ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਅੱਜ ਤੁਹਾਨੂੰ ਦੇਸੀ ਚੂਚਾ ਕਿਵੇਂ ਪਾਲਾ ਜਾਂਦਾ ਹੈ, ਤਾਂ ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਦੇਖਿਓ ਤਾਂ ਜੋ ਸਮਝ ਆ ਸਕੇ। ਤਾਂ ਇੱਕ ਦਿਨ ਹੈਚਰੀ ਤੋਂ ਚੂਚਾ ਮੰਗਵਾਇਆ, ਤਾਂ ਕਿਹੜੀ ਜਗ੍ਹਾ 'ਤੇ ਚੂਚਾ ਪਾਲਣਾ ਹੈ, ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਹੋਣਾ ਜ਼ਰੂਰੀ ਹੈ। ਤਾਂ ਪਹਿਲੇ ਦਿਨ ਦੇਸੀ ਚੂਜੇ ਨੂੰ ਗੁੜ ਦਾ ਪਾਣੀ ਪਿਲਾਉਣਾ ਹੈ। ਤਾਂ ਪੰਜ ਸੌ ਦਾ ਹਿਸਾਬ ਕਿਤਾਬ ਲਾਈਏ ਚੂਜੇ ਦਾ, ਤਾਂ ਇੱਕ ਕਿਲੋ ਗੁੜ ਤਾਂ ਪੰਜ ਲੀਟਰ ਪਾਣੀ ਵਿੱਚ ਪਾਉਣਾ ਹੈ, ਤਾਂ ਚੂਜੇ ਨੂੰ ਪੂਰੇ ਦਿਨ ਲਈ ਦੇਣਾ ਹੈ। ਜਿਵੇਂ ਚੂਜਾ ਸਵੇਰ ਦੇ ਟਾਈਮ ਆਇਆ ਤਾਂ ਸ਼ਾਮ ਤੱਕ ਚੂਜੇ ਨੂੰ ਗੁੜ ਦਾ ਪਾਣੀ ਪਿਲਾਉਣਾ ਹੈ। ਤਾਂ ਜਿਹੜੇ ਵੀ ਜਗ੍ਹਾ ਦੇ ਉੱਪਰ ਚੂਜਾ ਜਾਂ ਫਾਰਮ ਅੰਦਰ ਜਾਂ ਕਮਰੇ ਅੰਦਰ ਚੂਜਾ ਪਾਲ ਰਹੇ ਹੋ, ਤਾਂ ਉਸ ਕਮਰੇ ਦੀ ਗਰਮੈਸ਼ ਹੋਣਾ ਜ਼ਰੂਰੀ ਹੈ, ਕਿਉਂਕਿ ਚੂਜਾ ਤਾਪਮਾਨ ਨਾਲ ਹੀ ਪਲੇਗਾ। ਤਾਂ ਤਾਪਮਾਨ ਤੀਹ ਤੋਂ ਪੈਂਤੀ ਡਿਗਰੀ ਦੇ ਵਿਚਕਾਰ ਹੋਣਾ ਜ਼ਰੂਰੀ ਹੈ। ਤਾਂ ਤਾਪਮਾਨ ਕਮਰੇ ਦਾ ਕਰਨ ਲਈ ਬਲਬ ਵਗੈਰਾ ਜਾਂ ਹੀਟਰ ਵਗੈਰਾ ਜਾਂ ਸਰਚ ਲਾਈਟਾਂ ਵਗੈਰਾ ਲਗਾ ਦਿਓ, ਤਾਂ ਜੋ ਕਮਰੇ ਦਾ ਤਾਪਮਾਨ ਬਣਿਆ ਰਹੇ, ਕਿਉਂਕਿ ਕਮਰੇ ਦਾ ਤਾਪਮਾਨ ਬਣਨ ਨਾਲ ਚੂਜਾ ਇਕੱਠਾ ਨਹੀਂ ਹੋਵੇਗਾ। ਛੋਟੇ ਚੂਜੇ ਨੂੰ ਉਂਝ ਹੀ ਠੰਡ ਕਾਫੀ ਲੱਗਦੀ ਹੈ ਅਤੇ ਚੂਜਾ ਇਕੱਠਾ ਨਹੀਂ ਹੋਵੇਗਾ, ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਨਹੀਂ ਮਰੇਗਾ। ਜੇ ਅੰਦਰ ਦਾ ਤਾਪਮਾਨ ਨਹੀਂ ਹੋਵੇਗਾ ਤਾਂ ਚੂਜਾ ਇਕੱਠਾ ਹੋਵੇਗਾ, ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮਰੇਗਾ ਅਤੇ ਬਿਮਾਰੀਆਂ ਵੀ ਲੱਗਣਗੀਆਂ। ਇਸ ਕਰਕੇ ਕਮਰੇ ਦਾ ਤਾਪਮਾਨ ਹੋਣਾ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਚੂਜਾ ਪਾਲਣ ਲਈ ਤਾਪਮਾਨ ਕਮਰੇ ਦਾ ਬਣਾਈ ਰੱਖੋ, ਤਾਂ ਹੀ ਕਮਰੇ ਅੰਦਰ ਚੂਜਾ ਲਿਆਓ। ਤਾਂ ਚੂਜੇ ਨੂੰ ਫਰੀ ਸਟਾਰਟਰ ਫੀਡ ਆਉਂਦੀ ਹੈ, ਜਦੋਂ ਗੁੜ ਦਾ ਪਾਣੀ ਪੂਰੇ ਦਿਨ ਲਈ ਪਾਉਣਾ ਹੈ ਤਾਂ ਪੂਰੇ ਦਿਨ ਸ਼ਾਮ ਨੂੰ ਫਰੀ ਸਟਾਰਟਰ ਫੀਡ ਚੂਚੇ ਨੂੰ ਪਾਉਣੀ ਹੈ। ਤਾਂ ਫਰੀ ਫਰੀ ਸਟਾਰਟਰ ਫੀਡ ਲਗਾਤਾਰ ਚੂਜੇ ਨੂੰ ਦਸ ਦਿਨ ਲਈ ਪਾਉਣੀ ਹੈ। ਤਾਂ ਫਿਰ ਫੀਡ ਆਉਂਦੀ ਹੈ starter feed, free starter feed ਛੋਟੇ ਚੂਜੇ ਨੂੰ। ਤਾਂ ਫਿਰ ਵੱਡੇ ਚੂਜਾ ਜਦੋਂ ਦਸ ਦਿਨ ਦਾ ਹੋ ਜਾਂਦਾ ਹੈ ਤਾਂ ਫੀਡ ਇਕੱਲੀ ਸਟਾਰਟਰ ਫੀਡ ਆਉਂਦੀ ਹੈ, ਉਹੀ ਚੂਜੇ ਨੂੰ ਪਾਉਣੀ ਹੈ। ਤਾਂ ਜਿਨ੍ਹਾਂ ਮੁਰਗੀ ਪਾਲਕਾਂ ਨੇ ਮੁਰਗੀਆਂ ਆਂਡੇ ਵਾਸਤੇ ਰੱਖਣੀ ਹੈ ਤਾਂ ਉਹ ਲੇਅਰ ਫੀਡ ਆਉਂਦੀ ਹੈ। ਤਾਂ ਤੁਹਾਨੂੰ ਜਾਣਕਾਰੀ ਵੱਡੇ ਫਾਰਮਾਂ ਵਾਲੇ ਤੋਂ ਸਾਰੀ ਮਿਲ ਜਾਵੇਗੀ, ਲੇਅਰ ਫੀਡ ਕਿਹੜੇ ਕਿਹੜੇ ਸਮੇਂ ਬਾਅਦ ਪਾਉਣੀ ਹੈ ਅਤੇ ਕਿੰਨੀ ਕਿੰਨੀ ਪਾਉਣੀ ਹੈ। ਤਾਂ ਜਿਨ੍ਹਾਂ ਨੇ ਆਂਡੇ ਲਈ ਮੁਰਗੀ ਪਾਲਣੀ ਹੈ ਤਾਂ ਉਹ ਵੱਡੇ ਫਾਰਮਾਂ ਤੋਂ ਜ਼ਰੂਰ ਜਾਣਕਾਰੀ ਲੈਣ। ਤਾਂ ਜਦੋਂ ਤੱਕ ਦਸ ਦਿਨ ਤੋਂ ਬਾਅਦ ਚੂਜੇ ਨੂੰ ਸਟਾਰਟਰ ਫੀਡ ਚਲਾਉਣੀ ਹੈ, ਤਾਂ ਜਦੋਂ ਤੱਕ ਮੁਰਗੇ ਦਾ weight ਦੋ ਜਾਂ ਢਾਈ ਕੇ ਜੀ ਦੇ ਬਰਾਬਰ ਨਹੀਂ ਹੋ ਜਾਂਦਾ ਤਾਂ ਲਗਾਤਾਰ ਸਟਾਰਟਰ ਫੀਡ ਹੀ ਚਲਾਉਣੀ ਹੈ। ਤਾਂ ਢਾਈ ਤਿੰਨ ਮਹੀਨੇ ਬਾਅਦ ਦੋ ਢਾਈ ਕੇ ਜੀ ਦਾ ਮੁਰਗਾ ਹੋ ਜਾਵੇਗਾ, ਉਦੋਂ ਤੱਕ ਸਟਾਰਟਰ ਫੀਡ ਚਲਾਉਣੀ ਹੈ। ਜੇ ਤਿੰਨ ਚਾਰ ਕੇ ਜੀ ਦਾ ਮੁਰਗਾ ਕਰਨਾ ਹੈ ਤਾਂ ਫਿਨਿਸ਼ਰ ਫੀਡ ਆਉਂਦੀ ਹੈ, ਫਿਨਿਸ਼ਰ ਫੀਡ ਚਲਾਉਣੀ ਹੈ। ਤਾਂ ਓਨਾ ਚਿਰ ਹੀ ਮੰਡੀਕਰਨ ਹੋ ਜਾਂਦਾ ਹੈ। ਤਾਂ ਜਿਨ੍ਹਾਂ ਨੇ ਲੰਬੇ ਸਮੇਂ ਤੱਕ ਮੁਰਗਾ ਰੱਖਣਾ ਹੈ ਤਾਂ ਉਹਨਾਂ ਨੂੰ ਵੀ ਅਗਲੀ ਵੀਡੀਓ 'ਚ ਸਮਝਾਇਆ ਜਾਵੇਗਾ, ਪਰ ਕੁਝ ਗੱਲਾਂ ਵੀਡੀਓ 'ਚ ਦੱਸ ਦੇਣਾ ਚਾਹੁੰਦੇ ਹਾਂ। ਸਟਾਰਟਰ ਫੀਡ 'ਚੋਂ ਬਾਹਰ ਦਾ ਦਾਣਾ ਕਣੀ ਜਿਵੇਂ ਮੱਕੀ, ਬਾਜਰੀ, ਚੌਲਾਂ ਦੀ ਕਣੀ, ਜਾਂ ਜਿਵੇਂ ਇੱਕ ਬੈਗ ਪੰਜਾਹ ਕਿੱਲੋ ਦੇ ਹੁੰਦਾ ਹੈ ਫੀਡ ਦਾ, ਸਟਾਰਟਰ ਫੀਡ ਦਾ, ਤਾਂ ਉਹਦੇ ਵਿੱਚ ਵੀਹ ਤੋਂ ਪੰਦਰਾਂ ਕਿੱਲੋ ਮੱਕੀ ਜਾਂ ਚੌਲਾਂ ਦੀ ਕਣੀ ਜਾਂ ਬਾਜਰੀ ਪਾ ਦਿਓ। ਤਾਂ ਮੁਰਗੇ ਨੂੰ ਲੰਬੇ ਟਾਈਮ ਤੱਕ ਰੱਖਣਾ ਹੈ ਤਾਂ ਖਿਲਾਉਂਦੇ ਰਹੋ, ਕਿਉਂਕਿ ਫੀਡ ਦੀ ਵੀ ਕਾਫੀ ਬਚਤ ਹੋਵੇਗੀ। ਤਾਂ ਬਾਹਰ ਅੰਦਰ ਵੀ ਮੁਰਗੇ ਨੂੰ ਛੱਡਦੇ ਰਹੋ ਤਾਂ ਉਹਦੇ ਕਾਰਨ ਵੀ ਫੀਡ ਦੀ ਬਚਤ ਹੋਵੇਗੀ। ਤਾਂ ਫੀਡ ਪਾਉਣਾ ਨਾ ਭੁੱਲਣਾ, ਫੀਡ ਜ਼ਰੂਰ ਹੀ ਰਲਾ ਰਲਾ ਕੇ ਪਾਉਣੀ ਚਾਹੀਦੀ ਹੈ ਦੂਸਰੇ ਦਾਣਾ ਕਣੀ ਨਾਲ।
ਤਾਂ ਹੀ ਆਮਦਨ 'ਚੋਂ ਵਾਧਾ ਆਵੇਗਾ। ਜੇ ਜ਼ਿਆਦਾ ਫੀਡ 'ਚੋਂ ਪਾਲੋਗੇ ਤਾਂ ਆਮਦਨ 'ਚੋਂ ਕੋਈ ਵਾਧਾ ਨਹੀਂ ਆਵੇਗਾ, ਉਲਟਾ ਘਾਟੇ ਨੂੰ ਵੀ ਸੌਦਾ ਜਾ ਸਕਦਾ ਹੈ। ਤਾਂ ਇਹੀ ਜਾਣਕਾਰੀ ਦਿੰਦੇ ਹੋਏ ਧੰਨਵਾਦ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਤਾਂ ਜੋ ਤੁਹਾਡੇ ਵੀਰ ਨੂੰ ਸਪੋਰਟ ਮਿਲ ਸਕੇ ਤੁਹਾਡੀ। ਤਾਂ ਹੋਰ ਵੀ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਸ਼ੇਅਰ ਕਰਨ ਨਾਲ ਪਤਾ ਚੱਲ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।